ਬਾਪਾ ਜੀ ਉੱਥੇ ਆ ਉੱਥੇ ਆ ਲੋਕ ਆ ਜਾ ਮੈਂ ਆਪਣੀ ਦੀਆਂ ਨਾਲ ਹਾਂਜੀ ਹਲੋ ਸੱਤਜਾ ਭਾਈ ਸਤਿ ਸ਼੍ਰੀ ਅਕਾਲ ਜੀ ਹਾਂਜੀ ਹਾਂਜੀ ਜੈ ਸਾਹਿਬ ਸਤਿ ਸ਼੍ਰੀ ਅਕਾਲ ਹਾਂ ਜੀ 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 ਤੁਹੀਂ ਇੱਥੇ ਆ ਜੋ ਬੰਨਦੇ ਆ ਜਿੱਥੇ ਆਪਣਾ ਸਪਰਾ ਪਾਣੀ ਨਹੀਂ ਆਇਆ ਅਸਪਰਾਇ ਦੇ ਵਿੱਚ ਮੈਂ ਬੰਨ ਤੀਆਂ ਆ ਜਾਓ ਉੱਥੇ ਆ ਜਾਓ ਆ ਜਾਓ ਅੱਜ ਕਿਹੜਾ ਸਟਿਚੂਏਸ਼ਨ ਬਣੀ ਹੈ ਜੀ ਤਾਂ ਅਸੀਂ ਲੋਕਾਂ ਨਾਲ ਗੱਲ ਕੀਤੀ ਆ ਅਸੀਂ ਇਹਨਾਂ ਨੂੰ ਵੀ ਕਿਸੇ ਵਾਰ ਨਹੀਂ ਹੋਤੀ ਕਿ ਡਿਪਾਰਟਮੈਂਟ ਵੱਲੋਂ ਪਿਛਲੇ 2023 ਦੇ ਵਿੱਚ ਵੀ ਇੱਥੇ ਆਇਆ ਸੀਗਾ ਹਰ ਵਕਤ ਇਸ਼ੇ ਆ ਜਾਂਦੀ ਹੈ ਚੇਤਾਵਨੀ ਕਿਰੀਆ ਨਹੀਂ ਉਹ ਸਾਰਿਆਂ ਨੂੰ ਕਮਾਵਾਂਗੇ ਬਾਬਾ ਜੀ ਮੈਂ ਤੂੜੀ ਦਾ ਨਾ ਕੋਈ ਨਵਟਾਲਾ ਇੰਤਜ਼ਾਮ ਕਰਕੇ ਤੁਹਾਡੇ ਟਰਾਲਾ ਜਲਮ ਹੋਣ ਤੇ ਨਾਲ ਤੁਹਾਨੂੰ ਚੁੱਕ ਕੇ ਦਵਾ ਦਾਂ ਮੈਂ ਪੰਜ ਸੱਤ ਤਣੇ ਚੇਕਣਾ ਤੋਂ ਤੋਂ ਫੇਰ ਉਹ ਦਵਾ ਦਾਂ ਆ ਸਾਰੇ ਅਗਲੇ ਬਿਲਕੁਲ ਨਹੀਂ ਮੰਤਰੀ ਸਾਹਿਬ ਅੱਜ ਫੇਰ ਤੁਸੀਂ ਇੱਥੇ ਤੁਸੀਬਨ ਤੇ ਪਹੁੰਚੇ ਹੋ ਜਾਇਜ਼ਾ ਲੈਣ ਇੱਥੇ ਸੰਗਠਾ ਵੀ ਕਾਫੀ ਜੋ ਇੱਥੇ ਸੇਵਾ ਕਰ ਰਹੀਆਂ ਵਾ ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਜੀ ਇੱਥੇ ਦੇਖੋ ਸਰਦਾਰ ਭਗਵੰਤ ਸਿੰਘ ਮਾਨ ਦੀ ਜਿਹੜੀ ਸਰਕਾਰ ਆ ਨਾ ਉਹ ਆਮ ਲੋਕਾਂ ਦੀ ਸਰਕਾਰ ਆ ਉਹ ਲੋਕ ਕਹਿੰਦੇ ਉਹਦੇ ਅਨਸਾਰ ਹੀ ਇਹ ਸਰਕਾਰ ਹੈ ਸਾਢੇ 3 ਸਾਲ ਲੋਕਾਂ ਅਨਸਾਰ ਹੀ ਚੱਲੀ ਆ ਆ ਆਫਤ ਆਈ ਹੈ ਕੁਦਰਤੀ ਆਫਤ ਹੈ ਇਹਦੇ 'ਚ ਵੇਖੋ ਨਾ ਤੇ ਕਿਹੇ ਇਨਸਾਨ ਦਾ ਕਸੂਰ ਆ ਤੇ ਨਾ ਕਿਸੇ ਪੋਲੀਟੀਕਲ ਬੰਦੇ ਦਾ ਨਾ ਕਿਸੇ ਹੋਰ ਦਾ ਕੁਦਰਤੀ ਆਫਤ ਆ ਤੇ ਇਹਦੇ ਸਾਰਿਆਂ ਨੂੰ ਸਾਨੂੰ ਰਲ ਮਿਲ ਕੇ ਇਹਦੇ ਨਾਲ ਨਜਿੱਟਣਾ ਚਾਹੀਦਾ ਹੁਣ ਸਾਡੇ ਇੱਥੇ ਕੱਲਾ ਪਟਿਆਲਕੇ ਤੇ ਹਰੀਕੇ ਤੋਂ ਲੈ ਕੇ ਮੁੱਠਿਆਂ ਵਾਲੇ ਤੱਕ ਜਿਹੜਾ ਤੁਸੀਂ ਬੰਨਿਆ ਸਾਡਾ ਹੈ ਇਸ ਬੰਨ ਤੇ ਰੋਜ਼ਾਨਾ ਲਗਭਗ 1 ਲੱਖ ਰੁਪਏ ਦਾ ਡੀਜ਼ਲ ਅਸੀਂ ਸਰਕਾਰੀ ਤੌਰ ਤੇ ਇੱਥੇ ਜਿੰਨਾ ਟਰੈਕਟਰ ਚੱਲਦਾ ਪਿਆ ਉਹਨਾਂ ਟਰੈਕਟਰਾਂ ਦੇ ਵਿੱਚ ਜਿੰਨਾ ਡੀਜ਼ਲ ਪੈਂਦਾ ਪਿਆ ਉਹ ਤਕਰੀਬਨ ਸਾਰੇ ਦਾ ਸਾਰਾ ਸਾਡਾ ਸਰਕਾਰ ਵੱਲੋਂ ਅਸੀਂ ਸਰਕਾਰੀ ਤੌਰ ਤੇ ਦਿੰਦੇ ਪਏ ਆ। ਨਾਲ ਆ ਕ੍ਰੇਟ ਬੰਦੇ ਪਏ ਆ ਤੁਸੀਂ ਟਰਾਲੀ ਤੇ ਵਹਿੰਦੇ ਪਏ ਜੀ। ਇਹ ਲੱਦ ਕੇ ਜਿਹੜੇ ਤੋੜੇ ਲੱਗਦੇ ਪਏ ਹਨ ਉਹ ਕਈ ਬੰਦੇ ਇੱਥੇ ਨਾ ਜਿਹੜੇ ਜਿਹੜੇ ਦੂਜੀਆਂ ਥਾਵਾਂ ਤੋਂ ਆ ਕੇ ਜਿਹੜੇ ਇਕੱਲੇ ਵੀਡੀਓ ਬਣਾਉਣੇ ਆਉਂਦੇ ਆ। ਉਹ ਆ ਕੇ ਕਰ ਲਾ ਪੈਂਦੇ ਜੀ ਉਹ ਜੀ ਸਰਕਾਰ ਨਹੀਂ ਕੁਝ ਕਰਦੀ ਸਰਕਾਰ ਹੋਰ ਕੀ ਕਰੇ ਵੇਖੋ ਆ ਕ੍ਰੇਡ ਬੰਦੇ ਪਏ ਸਾਡੀ ਲੇਬਰ ਲੱਗੀ ਸਰਕਾਰੀ ਲੇਬਰ ਆਉਣ ਟਰਾਲੀਆਂ ਤੇ ਲੱਦ ਲੱਤ ਕੇ ਗਾਂ ਲੈ ਕੇ ਜਾਣਾ ਲੈ ਜਾ ਛੋਟੇ ਵੀਰ ਲੈ ਜਾਓ ਤੁਸੀਂ ਚਲਾਓ ਕੰਮ ਇਹ ਇਹਨਾਂ ਲੱਤ ਕੇ ਲੈ ਕੇ ਜਾਣਾ ਹਰ 15 ਮਿੰਟੀ 20 ਮਿੰਟੀ ਇੱਕ ਟਰਾਲੀ ਜਾਂਦੀ ਆ ਲੱਦ ਕੇ ਤੇ ਉੱਥੇ ਬੰਨ ਦੇ ਨਾਲ ਤੋੜਿਆਂ ਦੇ ਵਿੱਚ ਇਹਨਾਂ ਨੂੰ ਲਾ ਕੇ ਵਿੱਚ ਤੋੜੇ ਪਾਏ ਜਾਂਦੇ ਆ ਤਾਂ ਜੋ ਤੋੜੇ ਟਗੇ ਰਹਿਣ ਤੋੜੇ ਰੁੜਨ ਨਾ ਪੀ ਪੂਰਾ ਐਸ ਸਥਿਰ ਰਵੇਕ ਥਾਂ ਤੇ ਤੇ ਬੰਨ ਰੁੜੇ ਨਾ ਅੱਜ ਜੇ ਕਿ ਹੋਣੇ ਫੇਤਾਂ ਦੀ ਚਲ ਗਈ ਆ ਉਹਦੇ ਮਗਰ ਅਗਲੀ ਟਰਾਲੀ ਆਇ ਨਹੀਂ ਤੇ ਉਹ ਸਾਡੀ ਲੀਵਰ ਲੱਗੀ ਆ ਆ ਤਾਰ ਪਈ ਆ ਸਾਹਮਣੇ ਇਹੋ ਲੀਵਰ ਜਿਹੜੀ ਸਾਰੀ ਜਿਹੜੀ ਸਾਡੀ ਸਰਕਾਰੀ ਲੀਵਰ ਆ ਕਿਉਂਕਿ ਇਹ ਟੈਕਨੀਕਲੀ ਕੰਮ ਆ ਇਹ ਜਿਹੜਾ ਆਮ ਬੰਦਾ ਵਾ ਉਹ ਇਹ ਕ੍ਰੇਟ ਬੰਨ ਨਹੀਂ ਸਕਦਾ ਜਿਹੜਾ ਕ੍ਰੇਟ ਬੰਨਣ ਲਈ ਆ ਆ ਵੇਖੋ ਤਾਰ ਅਸੀਂ ਸਰਕਾਰੀ ਤੌਰ ਤੇ ਸਾਰੀ ਤਾਰ ਇਹਨਾਂ ਨੂੰ ਨਵੀਂ ਲਿਆ ਲਿਆ ਕੇ ਦੇਂਦੇ ਆ ਇਦھر ਇਹ ਕਰੇਡਾ ਮੁੰਡਾ ਬੰਨ ਲੇ ਬੰਨ ਛੋਟੇ ਵੀਰ ਤੂੰ ਨਾਲੇ ਪਤਾ ਲੱਗ ਜੇ ਕਿਵੇਂ ਬੰਨਦੇ ਇਹ ਟੈਕਨੀਕਲੀ ਕੰਮ ਹੈ ਸਰਕਾਰੀ ਬੰਦਾ ਸਰਕਾਰੀ ਲੇਵਰੀ ਕਰ ਸਕਦੀ ਆ ਇਹ ਆਮ ਬੰਦਾ ਇਹ ਕਰ ਹੀ ਨਹੀਂ ਸਕਦਾ ਚਲੋ ਸੰਤ ਮਹਾਂਪੁਰਖ ਵੀ ਲੱਗੇ ਆ ਸੰਗਤਾਂ ਵੀ ਲੱਗੀਆਂ ਪਰ ਸਰਕਾਰ ਦਾ ਜੋ ਯੋਗਦਾਨ ਬੰਦਾ ਸਰਕਾਰ ਉਹਦੇ ਤੋਂ ਵੱਧ ਯੋਗਦਾਨ ਪਾਉਂਦੀ ਪਈ ਆ ਰੋਜ਼ਾਨਾ ਤੁਹਾਨੂੰ ਦੱਸਿਆ ਪੀ ਹਜ਼ਾਰ ਲੀਟਰ ਡੀਜ਼ਲ ਲੱਖ ਰੁਪਏ ਦਾ ਰੋਜ਼ਾਨਾ ਡੀਜ਼ਲ ਸਾਡਾ ਜਿਹੜਾ ਬੰਨ ਤੇ ਮਿੱਟੀ ਪੈਣ ਦੇ ਆ ਜੇਸੀਬੀ ਮਸ਼ੀਨਾਂ ਲੱਗੀਆਂ ਟਰੈਕਟਰ ਟਰਾਲੀਆਂ ਲੱਗੀਆਂ ਉਹਨਾਂ 'ਚ ਪੈਂਦੇ ਆ ਇਹ ਲੀਵਰ ਦਾ ਕੰਮ ਹੈ ਸਾਰਾ ਦਿਨ ਇਹਨਾਂ ਕ੍ਰੇਟ ਬਣਣੇ ਆ ਇਹਨਾਂ ਕ੍ਰੇਟਾਂ ਦਾ ਕਰਕੇ ਜਿਹੜਾ ਬੰਨ ਕਾਮਯਾਬ ਹੁੰਦਿਆ ਇਹਨਾਂ ਕ੍ਰੇਟਾਂ ਕਰਕੇ ਹੁੰਦਿਆ ਤੇ ਆ ਤੁਸੀਂ ਵੇਖ ਸਕਦੇ ਜੇ ਵੀ ਕਿੰਨੀ ਤਾਰ ਆਈ ਪਈ ਆ ਕਿੰਨੀ ਲੀਵਰ ਲੱਗੀ ਆ ਹੋਰ ਜੀ ਇਹ ਲੀਵਰ ਸਾਰੀ ਜਿਹੜੀ ਸਾਡੀ ਆ ਇਹ ਟੈਕਨੀਕਲ ਬੰਦੇ ਆ ਇਹ ਆ ਆਜੋ ਲੱਗੀ ਬੰਦ ਤੱਕ ਚੱਲਦਾ ਰਹਿੰਦਾ ਆ ਇੱਕ ਵੱਜ ਜਾਂਦਾ ਜੇ ਜੇ ਲੋਡ ਤੇ ਇਹਨਾਂ ਦਾ ਤਾਂ ਲਾਈਆਂ ਰਾਜ ਕਮੈਂਟ ਨਹੀਂ ਸੋਗੇ ਵਿੱਚ ਇਹ ਰਾਤ ਨੂੰ 1 ਵਜੇ ਤੱਕ ਤੇ ਰੋਜ਼ ਕੰਮ ਕਰਦੇ ਆ ਪਰ ਜਿੱਦਣ ਖਤਰਾ ਜ਼ਿਆਦਾ ਹੁੰਦਾ ਨਾ ਜਦੋਂ ਰੋਡ ਜ਼ਿਆਦਾ ਪੈਂਦਾ ਇਹਨਾਂ ਸਾਰੀ ਸਾਰੀ ਰਾਤ ਵੀ ਲਾਈ ਆ ਦਿਨੇ 4 ਵਜੇ ਤੱਕ ਇਹਨਾਂ ਕੰਮ ਕੀਤਾ ਸਾਡੇ ਭਰਾਵਾਂ ਨੇ ਇਹ ਸਾਰਾ ਟੈਕਨੀਕਲ ਜਿਹੜਾ ਕੰਮ ਆ ਇਹ ਸਾਡੇ ਡਿਪਾਰਟਮੈਂਟ ਦੇ ਸਾਡੇ ਸਰਕਾਰੀ ਅਫਸਰ ਨੇ ਇਹ ਇਹੋ ਹੀ ਇਹ ਬਣ ਸਕਦੇ ਚਾਹਲ ਦੂਜਾ ਬੰਦਾ ਬਣ ਨਹੀਂ ਸਕਦਾ ਆ ਵੇਖੋ ਤਾਰ ਪਈ ਆ ਉਹਦੇ ਬਾਅਦ ਇਧਰ ਆ ਵੇਖੋ ਜਾਲ ਬਣਾ ਕੇ ਰੱਖਿਆ ਬਣੇ ਪਏ ਆ ਆ ਬਣੇ ਪਏ ਆ ਸਾਰੇ ਜਾਲ ਇਹ ਬਾ ਖੜੇ ਕਰਕੇ ਤੇ ਟਰਾਲੀ ਚ ਲਾਦ ਕੇ ਉੱਥੇ ਲੈ ਜਾਨੇ ਆ ਜੇ ਛੋਟੀਆਂ ਪੇੜੀਆਂ ਦੀ ਕੋਈ ਮੰਗ ਕਰਦਾ ਉਹ ਛੋਟੀ ਬੇੜੀ ਖੜੀ ਆ ਉਹ ਛੋਟੀ ਬੇੜੀ ਲੈ ਆ ਕੇ ਦਿੱਤੀ ਜਾਂਦਾ ਜੋ ਇੱਕ ਉਹ ਖੜੀ ਇੱਕ ਆ ਖੜੀ ਆ ਆ ਲਾ ਕੇ ਕਰਕੇ ਮਾਰੂ ਆ ਦੋ ਪੇੜੀਆਂ ਖੜੀਆਂ ਅਸੀਂ ਸਾਰਾ ਕੁਝ ਜੋ ਕੋਈ ਘਰ ਮੰਗਦਾ ਨਾ ਜੇ ਕੋਈ ਛੋਟੀ ਬੇੜੀ ਮੰਗਦਾ ਛੋਟੀ ਲਿਆ ਦੀਦੀ ਆ ਜੇ ਕੋਈ ਇੰਜਨ ਵਾਲੀ ਮੋਟਰਬੋਰਡ ਦੋ ਔਰ ਮੋਟਰਬੋਟਾਂ ਮੰਗਾਈਆਂ ਕਿਉਂਕਿ ਕਾਲੇ ਤੋਂ ਕਾਲੇ ਕੇ ਤੇ ਪਾਰਲੇ ਜੱਲੂਕਿਆਂ ਤੋਂ ਪਰਿਵਾਰਾਂ ਦੇ ਜੀ ਆ ਉਹਨਾਂ ਨੂੰ ਲੈ ਕੇ ਆਉਣਾ ਉਦੇ ਵਾਸਤੇ ਉਹ ਮੰਗਾਈਆਂ ਇਹ ਜੰਬੋ ਬੈਗ ਆਏ ਆ ਵੱਡੇ ਉਹਨਾਂ ਨਾਲ ਬੰਨ ਨੂੰ ਲਾਇਆ ਵੇਖੋ ਜਦੋਂ ਕੋਈ ਕੁਜ਼ਰਤੀ ਬਿਫਤਾ ਪੈਂਦੀ ਆ ਨਾ ਉਹਦੇ ਰਲ ਮਿਲ ਕੇ ਨਹੀਂ ਜਿੱਠੀਦਾ ਪਰ ਜਿਹੜੇ ਲੋਕ ਇੱਥੇ ਆ ਕੇ ਸਿਆਸਤ ਕਰਦੇ ਆ ਹਾਂਜੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਕਰ ਰਹੇ ਆ ਕਿ ਇੱਥੇ ਪ੍ਰਸ਼ਾਸਨ ਵੱਲੋਂ ਕੋਈ ਵੀ ਪ੍ਰਬੰਧ ਨਹੀਂ ਕੀਤੇ ਗਏ ਕੋਈ ਵੀ ਜਿਹੜਾ ਵਾ ਇੱਥੇ ਨਾ ਤਾਂ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਪਹੁੰਚਿਆ ਵਾ ਤੇ ਨਾ ਕੋਈ ਪ੍ਰਬੰਧ ਕੀਤੇ ਗਏ ਵੇਖੋ ਜਿਹੜੇ ਪ੍ਰਸ਼ਾਸਨ ਦੇ ਅਧਿਕਾਰੀ ਆ ਡੀਸੀ ਸਾਹਿਬ ਐਸਐਸਪੀ ਸਾਹਿਬ ਐਸਟੀਐਮ ਸਾਹਿਬ ਤਹਿਸੀਲਦਾਰ ਸਾਹਿਬ ਜਿੰਨਾ ਪੁਲਿਸ ਡਿਪਾਰਟਮੈਂਟ ਆ ਉਹ ਨਾਲ ਕਾਨੋਗੋ ਤੋਂ ਲੈ ਕੇ ਪਟਵਾਰੀ ਸਾਰੇ ਅਫਸਰ ਇੱਥੇ ਮੌਕੇ ਤੇ ਹਾਜ਼ਰ ਨੇ ਹੁਣ ਅਧਿਕਾਰੀ ਵੀ ਸਿਵਲ ਦੇ ਵਿੱਚ ਨੇ ਤੇ ਲੋਕਾਂ ਨੂੰ ਇਹ ਲੱਗਦਾ ਵੀ ਖਰੇ ਜੇ ਵਰਦੀ ਪਾਈ ਹੋਵੇ ਪੁਲਸੀ ਹੋਵੇ ਤੇ ਉਹੋ ਹੀ ਅਧਿਕਾਰੀ ਹੁੰਦੇ ਆ ਆ ਜਿਹੜੀ ਆਮ ਪਬਲਿਕ ਵਿੱਚ ਤੁਰੀ ਫਿਰਦੀ ਅੱਧੋਂ ਵੱਧ ਸਾਡੇ ਸਰਕਾਰੀ ਮੁਲਾਜ਼ਮ ਨੇ ਸਾਡੀ ਨਰੇਗਾ ਦੀ ਲੇਬਰ ਲੱਗੀ ਆ ਸਾਡੀ ਆ ਕ੍ਰੇਡ ਬੰਨਣ ਵਾਲੀ ਜਿਹੜੀ ਆ ਇਹ ਸਾਡੀ ਡਰੇਨੇਜ ਵਿਭਾਗ ਦੀ ਇਹ ਲੇਬਰ ਲੱਗੀ ਆ ਟੈਕਨੀਕਲ ਬੰਦੇ ਲੱਗੇ ਆ ਤੇ ਜੇ ਜਾਲ ਵੱਜੂ ਤੇ ਫੇਰ ਹੀ ਤੋੜੇ ਲੱਗਣਗੇ ਇਹ ਥੋੜਾ ਵੀ ਆ ਪੱਥੌੜਾ ਲਾਤਾ ਤੇ ਘਰੇ ਬੰਨ ਵੱਧ ਗਿਆ ਇਹ ਜਾਲ ਦੇ ਵਿੱਚ ਤੋੜੇ ਪੈਣਗੇ ਫੇਰ ਹੀ ਕ੍ਰੇਡ ਵੱਜੂਗਾ ਫੇਰ ਹੀ ਪੈਰ ਵੱਜਣਗੇ ਫੇਰ ਹੀ ਕੰਮਾਂ ਗਾਂ ਤੁਰਨਾ ਤੇ ਸਰਕਾਰ ਹੀ ਸਾਰਾ ਕੰਮ ਕਰਾਉਂਦੀ ਪਈ ਆ ਬਾਕੀ ਵੇਖੋ ਮੈਂ ਕਿਸੇ ਵੀ ਦੇ ਵੀ ਕੰਮ ਨੂੰ ਇਹ ਨਹੀਂ ਕਹਿੰਦਾ ਵੀ ਉਹ ਕੱਟ ਕਰਦਾ ਵੱਧ ਕਰਦਾ ਭਾਵੇਂ ਕੋਈ 1 ਰੁਪਇਆ ਵੀ ਆਪਦਾ ਯੋਗਦਾਨ ਪਾਉਂਦਾ ਪਿਆਣਾ ਇੱਥੇ ਕੁਦਰਤੀ ਆਫਤ ਦੇ ਵਿੱਚ ਮੈਂ ਉਹਦਾ ਵੀ ਧੰਨਵਾਦ ਕਰਦਾ ਇਹ ਵੇਲਾ ਲੋਕਾਂ ਦੀ ਮਦਦ ਕਰਨ ਦਾ ਨਾ ਕਿ ਇੱਥੇ ਆ ਕੇ ਵੀਡੀਓ ਬਣਾ ਕੇ ਤੇ ਲਾਲਾ ਲਾਲਾ ਕਰਨ ਦਾ ਵੀ ਇੱਥੇ ਜੀ ਆ ਨਹੀਂ ਹੋਇਆ ਆ ਨਹੀਂ ਹੋਇਆ ਯਾਰ 20 ਦਿਨ ਹੋ ਗਏ ਅੱਜ ਅਸੀਂ ਤੇ ਇੱਥੇ ਹੀ ਲੋਕਾਂ ਦੇ ਵਿੱਚ ਰਾਤ ਦੇ 2-2 ਵਜੇ ਤੱਕ ਰਹੀਦਾ ਭੈਣ ਭਰਾਣੇ ਸਾਡੇ ਸਾਡਾ ਫਰਜ਼ ਵੀ ਪੰਦਾ ਤੇ ਇੱਥੇ ਜਿੰਨੇ ਜੋਗੇ ਆ ਸਰਕਾਰ ਦੀ ਮਦਦ ਤੇ ਆਉਣੀ ਆਉਣੀ ਆ ਆਉਂਦੀ ਵੀ ਪਈ ਆ ਅਸੀਂ ਆਪਦੀ ਤਰਫੋਂ ਵੀ ਜਿੰਨੇ ਜੋਗੇ ਆ ਆਪਦੀ ਜੇਬ ਚੋਂ ਇੱਥੇ ਚੋਕਰ ਵੰਡਿਆ ਸਾਇਲੇ ਚ ਵੰਡਿਆ ਚਾਰਾ ਵੰਡਿਆ ਫੀਡ ਵੰਡੀ ਆ ਲੋਕਾਂ ਨੂੰ ਜੇ ਕਦੇ ਕਿਸੇ ਨੂੰ ਰਾਸ਼ਨ ਦੀ ਲੋੜ ਸੀ ਉਹਨੂੰ ਨਗਦ ਪੈਸੇ ਨਗਦ ਵੀ ਸਹਾਇਤਾ ਕੀਤੀ ਆ ਜੇ ਕਿ ਇਹਨੂੰ ਰਾਸ਼ਨ ਦੀ ਲੋੜ ਰਾਸ਼ਨ ਵੀ ਲਿਆ ਕੇ ਦਿੱਤਾ ਜਿੰਨੇ ਜੋਗੇ ਮਦਦ ਕਰਦੇ ਪਏ ਆ ਸਾਂਣ ਹੋਣਾਂ ਉਹ ਨਹੀਂ ਕੋਈ ਵੀ ਮਾੜੀ ਚੰਗੀ ਕਰਦਾ ਕਿਉਂਕਿ ਉਹਨਾਂ ਨੂੰ ਪਤਾ ਮਦਦ ਕਰਦੇ ਪਏ ਆ ਇੱਕ ਹੋਰ ਵੀ ਚੀਜ਼ ਇਹ ਬੰਦੇ ਕਿਹੜੇ ਆ ਜਿਹੜੇ ਇਹੋ ਜਿਹਾ ਗੱਲ ਕਰਦੇ ਇਹ ਬੰਦੇ ਆਉਂਦੇ ਆ ਬਸ ਵੀਡੀਓ ਬਣਾਉਣ ਇਹ ਜਿਨ੍ਹਾਂ ਦੇ ਕੋਈ ਨੁਕਸਾਨ ਨਹੀਂ ਹੋਇਆ ਜਿਹੜੇ ਸ਼ਰਾਰਤੀ ਬੰਦੇ ਬਾਹਰੋਂ ਆਉਂਦੇ ਆ ਜਿਹੜੇ ਇੱਥੋਂ ਕੋਈ 30 ਕਿਲੋਮੀਟਰ 50 ਕਿਲੋਮੀਟਰ ਦੂਰ ਵਾਲੇ ਇੱਥੇ ਆ ਕੇ ਸ਼ਰਾਰਤ ਕਰਨ ਆਉਂਦੇ ਆ ਜਿਹੜੇ ਲੋਕਾਂ ਨੂੰ ਉਹਨਾਂ ਨੂੰ ਤਾਂ ਪਤਾ ਅਸੀਂ ਤੇ ਉਹਨਾਂ ਦੇ ਵਿੱਚ ਰਹਿੰਨੇ ਆ ਪਹਿਲਾਂ ਅਸਭਰਾਵਾਂ ਦੇ ਮੱਥੇ ਟਾ ਲੱਗੀ ਸੀ ਇੱਥੇ ਲੇਬਰ ਅੱਜ ਲਗਭਗ ਹੋ ਗਿਆ 8-7 ਦਿਨ ਲਗਾਤਾਰ ਇੱਥੇ ਚੱਲਦਾ ਪਿਆ ਕੰਮ ਰਾਤ ਦਿਨ ਚੱਲੀ ਜਾਂਦਾ ਇੱਥੇ ਕਰਦੇ ਹੁਣ ਪਤਾ ਲੱਗਾ ਵੀ ਘੜੋ ਮਟਾ ਲੱਗੀ ਆ ਮੈਂ ਇੱਥੇ ਹੀ ਹਾਂ ਉਸੇ ਵੇਲੇ ਸਾਰੇ ਇੱਥੋਂ ਲੇਬਰ ਵਾਲੇ ਉੱਥੇ ਭੇਜਤੇ ਆ ਕ੍ਰੇਡ ਉੱਥੇ ਭੇਜਤੇ ਆ ਨਾਲ ਹੀ ਇੱਥੋਂ ਮਿੱਟੀ ਦੇ ਲੱਦ ਲੱਦ ਕੇ ਟਰਾਲੇ ਉੱਥੇ ਚਲ ਗਏ ਆ ਨਾਲ ਹੀ ਸਾਡੀ ਸਾਰੀ ਲੇਬਰ ਉੱਥੇ ਚਲ ਗਈ ਆ ਚਲੋ ਮੈਂ ਧੰਨਵਾਦ ਕਰਦਾ ਜਿੰਨੀ ਵੀ ਸੰਗਤ ਇੱਥੇ ਲੱਗੀ ਹੈ ਸਾਰੀ ਸੰਗਤ ਦਾ ਵੀ ਧੰਨਵਾਦ ਕਰਦਾ ਕਿਉਂਕਿ ਇਹ ਬੜਾ ਵੱਡਾ ਕਾਰਜ ਹੁੰਦਾ ਜਿਵੇਂ ਕਹਿ ਦਿੰਦੇ ਆ ਕਿ ਦਰਿਆਵਾਂ ਨੂੰ ਕਦੀ ਨੱਕੇ ਨਹੀਂ ਲੱਗੇ ਤੇ ਮਾਝੇ ਵਾਲਿਆਂ ਨੇ ਦਰਿਆਵਾਂ ਨੂੰ ਨੱਕੇ ਲਾਉਣ ਵਾਲੀ ਗੱਲ ਕੀਤੀ ਆ ਵੀ ਇਹ ਨੱਕੇ ਲੱਗੇ ਆ ਬਾਕੀ ਮਹਾਰਾਜ ਕਿਰਪਾ ਕਰੇ ਇੱਕ ਹੋਰ ਵੱਡਾ ਕੰਮ ਹੈ ਜਿਹੜਾ ਪੱਥਰ ਲਾਉਂਦਾ ਉਹ ਅਸੀਂ ਬੰਨ ਨੂੰ ਜਿਹੜਾ ਪੱਥਰ ਲੱਗਦਾ ਪਿਆ ਉਹ ਤਕਰੀਬਨ ਪ੍ਰਪੋਜ਼ਲ ਬਣ ਕੇ ਪਾਸ ਹੋ ਚੁੱਕੀ ਆ ਪੈਸੇ ਆਉਣ ਵਾਲੇ ਬਾਕੀ ਇਹ ਟੈਂਡਰ ਲੱਗ ਜਾਣਾ ਇਸ ਭਰਾਵਾਂ ਵਾਲੇ ਤਗੜੇ ਹੋ ਕੇ ਪੱਥਰ ਲਵਾਉਣ ਨਾਲ ਨਾਲ ਸਾਰੀ ਕੰਧ ਬਣ ਜਾਨੀ ਪੱਥਰ ਦੀ ਮੰਤਰੀ ਸਾਹਿਬ ਆਮ ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਅਪੀਲ ਇਹੋ ਕਰਦੇ ਆ ਵੇਖੋ ਕੁਦਰਤੀ ਆਫਤ ਆ ਭਾਵੇਂ ਕੋਈ ਇੱਥੋਂ 50 ਕਿਲੋਮੀਟਰ ਦੂਰ ਬੈਠਾ ਤੇ ਭਾਵੇਂ ਕੋਈ 30 ਤੇ ਭਾਵੇਂ 20 ਜਿਹਦਾ ਕੋਈ ਨਹੀਂ ਨੁਕਸਾਨ ਹੋਇਆ ਉਹਨੂੰ ਬੇਨਤੀ ਆ ਭਾਵੇਂ ਕੋਈ 100 ਰੁਪਏ ਦਾ ਹੀ ਦਾਨ ਇਹਨਾਂ ਲੋਕਾਂ ਨੂੰ ਆ ਕੇ ਕਰਕੇ ਜਾਵੇ ਇਹਨਾਂ ਲੋਕਾਂ ਦੀ ਬਾਹ ਫੜਨ ਦੀ ਲੋੜ ਆ ਵੇਖੋ ਸਰਕਾਰ ਨੇ ਤੇ ਮਦਦ ਕਰ ਨਹੀਂ ਕਰਨੀ ਆ ਇੱਥੇ ਵੱਡੇ ਵੱਡੇ ਦਾਨੀ ਜਿਹੜੇ ਪੱਠਿਆਂ ਦੇ ਟਰੱਕ ਲਿਆ ਲਿਆ ਕੇ ਲੋਕਾਂ ਨੂੰ ਲਾਉਣਦੇ ਆ ਇੱਥੇ ਵੱਡੇ ਵੱਡੇ ਦਾਨੀ ਜਿਹੜੇ ਤੂੜੀ ਦੇ ਵੱਡੇ ਵੱਡੇ ਟਰੱਕ ਵੱਡੇ ਵੱਡੇ ਭੋਂਗ ਭਰ ਕੇ ਲਿਆ ਕੇ ਦੇਂਦੇ ਆ ਇੱਥੇ ਠੰਡਿਆਂ ਦੇ ਲੰਗਰ ਲਾਏ ਲੋਕਾਂ ਨੇ ਇੱਥੇ ਰੋਟੀ ਪਾਣੀ ਦੇ ਲੰਗਰ ਲਾਏ ਲੋਕਾਂ ਨੇ ਯਾਰ ਪੰਜਾਬੀ ਜਾਣੇ ਇਸੇ ਗੱਲ ਨੂੰ ਜਾਂਦੇ ਆ ਆਪਣਾ ਦੇਸ਼ ਤੇ ਛੱਡੋ ਬਾਹਰ ਵਿਦੇਸ਼ਾਂ 'ਚ ਵੀ ਕਿਤੇ ਆਫਤ ਆਵੇ ਨਾ ਖਾਲਸਾਡ ਸਰਦਾਰ ਰਵਿ ਸਿੰਘ ਖਾਲਸਾ ਜੀ ਵਰਗੇ ਬੰਦੇ ਬਾਹਰ ਵਿਦੇਸ਼ਾਂ 'ਚ ਜਾ ਕੇ ਲੰਗਰ ਲਾਉਂਦੇ ਆ ਸਾਡੇ ਪੰਜਾਬੀਆਂ ਨੂੰ ਤੇ ਜਾਣੇ ਇਸੇ ਗੱਲ ਨੂੰ ਜਾਂਦਾ ਵੀ ਪੰਜਾਬੀ ਦਲੇਰ ਨੇ ਜਿਹਾਰੂ ਨੇ ਯੋਧੇ ਨੇ ਪਰ ਇਹ ਨਾ ਯਾਰ ਮੈਸੇਜ ਬਣਾਓ ਵੀ ਜਿਹੜੇ ਛਤਾਨੀ ਕਰਦੇ ਵੀਡੀਓ ਹੀ ਬਣਾਉਣ ਆਉਂਦੇ ਆ ਇਹ ਮੈਸੇਜ ਨਾ ਬਣਾਓ ਆ ਕੇ ਮਦਦ ਕਰੋ ਜਿੰਨੀ ਕਰ ਸਕਦੇ ਜੇ ਮਦਦ ਕਰੋ ਵੀਡੀਓ ਵੀਡੀਓ ਵਾਲਾ ਚੱਕਰ ਨਾ ਖੇਡੋ ਮੇਰੇ ਭਰਾ